ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਕੁਝ ਹੀ ਦੂਰੀ ਤੇ ਜਿਹੜੀ ਹੈਗੀ ਆ ਉਹ ਮੰਡੀ ਬਰੀਵਾਲਾ, ਅੱਜ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਜਿਹੜੇ ਆ ਉਹ ਇਲੈਕਸ਼ਨ ਨੇ, ਤਾਂ ਅਸੀਂ ਜਿਹੜੇ ਆ ਮੌਜੂਦ ਆ ਮੰਡੀ ਬਰੀਵਾਲਾ ਦੇ ਵਿੱਚ। ਤਾਂ ਇੱਥੇ ਇੱਕ ਵੱਖਰਾ ਮੁਕਾਬਲਾ ਦੇਖਣ ਨੂੰ ਮਿਲਿਆ ਇਸ ਵਾਰ ਵੀ ਜਿਹੜਾ ਵੱਖ-ਵੱਖ ਪਾਰਟੀਆਂ ਨੇ ਜਿਹੜੇ ਉਮੀਦਵਾਰ ਠੱਲੇ ਸੀਗੇ, ਤਾਂ ਜਿਵੇਂ ਜਿਹੜਾ ਕਾਂਗਰਸ ਨੇ 8 ਉਮੀਦਵਾਰ ਤੇ 7 ਉਮੀਦਵਾਰ ਜਿਹੜੇ ਆਜ਼ਾਦ ਨੇ, ਤੇ ਜਿਹੜੀ ਆਮ ਆਦਮੀ ਪਾਰਟੀ ਉਹਨਾਂ ਨੇ 11 ਜਿਹੜੇ ਵਾਰਡ ਆ, 11 ਵਾਰਡਾਂ ਦੇ ਉੱਤੇ ਜਿਹੜਾ ਉਹ ਉਮੀਦਵਾਰ ਠੱਲੇ ਨੇ। ਤਾਂ ਬੀਜੇਪੀ ਤਾਂ ਹੋਰ ਜਿਹੜੀਆਂ ਪਾਰਟੀਆਂ ਉਹਨਾਂ ਨੇ ਵੀ ਜਿਹੜੇ ਘੱਟ ਉਮੀਦਵਾਰ ਠੱਲੇ ਨੇ ਇਸ ਵਾਰ। ਤਾਂ ਇਹ ਜਿਹੜਾ ਹਲਕਾ ਸੀਗਾ ਮਰਹੂਮ ਐਮਐਲਏ ਸਰਦਾਰ ਸੁਖਦਰਸ਼ਨ ਸਿੰਘ ਮਰਾੜ ਦਾ ਜਿਹੜਾ ਸੀਗਾ ਹਲਕਾ ਸੀਗਾ ਮੰਡੀ ਬਰੀਵਾਲਾ, ਬੜੇ ਉਹ ਇੱਥੋਂ ਉਹਨਾਂ ਦੇ ਰਹੇ ਨੇ, ਉਹਨਾਂ ਦੇ ਜਿਹੜੇ ਬੇਟੇ ਨੇ ਤਾਂ ਉਹਨਾਂ ਦੇ ਪੋਤਰੇ ਨੇ, ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮਰਾੜ ਸਾਹਿਬ, ਸਵਾਗਤ ਆ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਸ ਦਿਨ ਤੇ?
ਮੈਂ ਤਾਂ ਬਸ ਇਹੀ ਤੁਹਾਨੂੰ ਸਾਰਿਆਂ ਨੂੰ, ਵੋਟਰਾਂ ਨੂੰ, ਜਿੰਨੇ ਇੱਥੇ ਵੋਟ ਪਾਉਣ ਆ ਰਹੇ ਆ, ਉਹਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਜਿਹੜੇ ਚੰਗੇ ਕੈਂਡੀਡੇਟ ਆ, ਜਿਹੜੇ ਤੁਹਾਨੂੰ ਲੱਗਦਾ ਵੀ ਆਉਣ ਵਾਲਾ ਤੁਹਾਡਾ ਕੰਮ ਕਰਨਗੇ, ਬਰੀਵਾਲ ਦਾ ਵਿਕਾਸ ਕਰਨਗੇ, ਉਹਨਾਂ ਨੂੰ ਵੋਟਾਂ ਪਾਓ, ਜਿਤਾਓ ਔਰ ਆਪਸ ਵਿੱਚ ਦੀ ਅਮਨ ਸ਼ਾਂਤੀ ਬਣਾ ਕੇ ਰੱਖੋ।
ਇਹ ਬੜਾ ਗੜ੍ਹ ਰਿਹਾ ਜੀ ਤੁਹਾਡਾ, ਜਿਵੇਂ ਮਰਾੜ ਸਾਹਿਬ ਨੂੰ ਆਪਾਂ ਯਾਦ ਕਰਾਂਗੇ, ਬੜੇ ਕੰਮ ਕਰਾਏ ਨੇ। ਜਿਹੜਾ ਮੰਡੀ ਬਰੀਵਾਲਾ ਜਿਹੜਾ ਉਹਨਾਂ ਦਾ ਆਪ ਦਾ ਹਲਕਾ ਮੰਨਿਆ ਜਾਂਦਾ। ਤੁਸੀਂ ਵੀ ਜਿਹੜੇ ਉਮੀਦਵਾਰ, ਕਿੰਨੇ ਉਮੀਦਵਾਰ ਤੁਸੀਂ ਜਿਹੜੇ ਚੋਣ ਮੈਦਾਨ 'ਚ ਉਤਾਰੇ?
ਮੈਂ ਜਿਹੜੇ ਸਾਡੇ ਮਰਾੜ ਪਰਿਵਾਰ ਵੱਲੋਂ, ਮਰਾੜ ਗਰੁੱਪ ਵੱਲੋਂ ਮੈਂ 6 ਉਮੀਦਵਾਰ ਜਿਹੜੇ ਠੱਲੇ ਆ, ਜਿਹੜੇ ਮੇਨ ਵਾਰਡਾਂ 'ਚ ਆ, ਜਿੱਥੇ ਸਭ ਤੋਂ ਜਿਹੜਾ ਫਸਵੀਂ ਕਹਿੰਦੇ ਟੱਕਰ ਸੀਗੀ, ਜਿੱਥੇ ਸਭ ਤੋਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਜਿਹੜੇ ਮੇਨ ਉਮੀਦਵਾਰ ਆ, ਉਹਨਾਂ ਦਾ ਮੁਕਾਬਲਾ ਮੈਂ ਕੀਤਾ 9 ਤੇ 10 ਨੰਬਰ ਵਾਰਡਾਂ ਦੇ ਵਿੱਚ, ਜਿੱਥੇ ਕੋਈ ਖੜਨ ਨੂੰ ਤਿਆਰ ਨਹੀਂ ਸੀ, ਜਿੱਥੇ ਕਿਸੇ ਪਾਰਟੀ ਦਾ ਕੈਂਡੀਡੇਟ ਨਹੀਂ ਖੜਾ, ਉੱਥੇ ਮੇਰੇ ਕੈਂਡੀਡੇਟ ਖੜ ਕੇ ਉਹਨਾਂ ਦਾ ਮੁਕਾਬਲਾ ਕਰ ਰਹੇ।
ਜੀ, ਜਿਵੇਂ ਆਪਾਂ ਦੇਖੀਏ ਕਿ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ 11 ਦੇ 11 ਵਾਰਡਾਂ 'ਚ ਉਮੀਦਵਾਰ ਉਤਾਰੇ ਗਏ ਆ, ਤੇ ਇਸ ਵਾਰ ਜਿਹੜਾ ਦੂਸਰੀਆਂ ਪਾਰਟੀਆਂ ਨੇ ਆਪਦੇ ਘੱਟ ਉਮੀਦਵਾਰ ਕਿਉਂ ਉਤਾਰੇ ਆ, ਇਹਦਾ ਕੀ ਕਾਰਨ ਹੈ?
ਵੇਖੋ, ਇਹ ਤਾਂ ਉਹਨਾਂ ਨੂੰ ਪਤਾ ਹੈ। ਮੈਂ ਤੁਹਾਨੂੰ ਇਹ ਆ ਵੀ ਕਾਂਗਰਸ ਦਾ ਤੇ ਇਹ ਆ ਵੀ ਇੱਥੇ ਕੋਈ ਵਾਲੀ ਵਾਰਸ ਨਹੀਂਗਾ, ਕੋਈ ਇੱਥੇ ਹਲਕਾ ਇੰਚਾਰਜ ਨਹੀਂਗਾ, ਸਿਰਫ ਇਕੱਲੇ ਫੋਟੋਆਂ ਵਾਲੇ ਲੀਡਰ ਆ, ਫੋਟੋ ਖਿਚਾਈ ਤੇ ਗਏ। ਕਿਉਂਕਿ ਇੱਥੇ ਜਿਹੜਾ ਜਦੋਂ ਕਿਸੇ ਦੀ ਬੈਕ ਤੇ ਖੜਾਂਗੇ, ਉਹਦੀ ਸਪੋਰਟ ਕਰਾਂਗੇ, ਉਹਦੇ ਵਿੱਚ ਅਸੀਂ ਸਵੇਰ 7 ਵਜੇ ਤੋਂ ਲੈ ਕੇ ਰਾਤ ਦੇ 10-10 ਵਜੇ ਤੱਕ ਆਪਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੀ ਸਪੋਰਟ ਤੇ ਰਹਿੰਦੇ ਆ, ਉਹਨਾਂ ਦੇ ਨਾਲ ਰਹਿੰਦੇ ਆ। ਕੈਂਡੀਡੇਟ ਨੂੰ ਆਪਾਂ ਠੱਲਣ ਦੇ ਇਸ ਕਰਕੇ ਉਹਨਾਂ ਦੇ ਕੈਂਡੀਡੇਟ ਘੱਟ ਖੜੇ ਆ। ਔਰ ਅਕਾਲੀ ਦਲ ਦਾ ਤੇ ਸਾਡਾ ਜਿਹੜਾ ਅਸੀਂ ਆਪਸ ਵਿੱਚ ਗੱਠਜੋੜ ਆ, ਛੇ ਥਾਵਾਂ ਤੇ ਮੈਂ ਖੜਿਆ, ਥੱਲੇ ਆਪਦੇ ਕੈਂਡੀਡੇਟ, ਬਾਕੀ ਤੇ ਅਕਾਲੀ ਦਲ ਦੇ ਖੜੇ ਆ, ਅਸੀਂ ਇੱਕ ਦੂਜੇ ਦੀ ਮਦਦ ਕਰ ਰਹੇ ਹਾਂ।
ਥੋੜਾ ਪਿੱਛੇ ਜਾਵਾਂਗੇ ਆਪਾਂ, ਤੁਹਾਡੇ ਫਾਦਰ ਸਾਹਿਬ ਸੁਦਰਸ਼ਨ ਸਿੰਘ ਮਰਾੜ, ਉਹਨਾਂ ਨੇ ਬੜੇ ਮੰਡੀ ਦੇ ਵਿੱਚ ਕੰਮ ਕਰਾਏ, ਤਾਂ ਇਸ ਤੋਂ ਬਾਅਦ ਲੱਗਦਾ ਵੀ ਹੌਲੀ ਹੌਲੀ ਜਿਹੜਾ ਵਿਕਾਸ ਸੀਗਾ ਉਹ ਘਟਦਾ ਗਿਆ, ਕਿਉਂਕਿ ਜੇ ਨਗਰ ਕੌਂਸਲ ਦੀ ਗੱਲ ਕਰੀਏ ਤਾਂ ਨਗਰ ਕੌਂਸਲ ਕੋਲ ਆਪਦੇ ਪੱਕੇ ਮੁਲਾਜ਼ਮ ਹੀ ਨਹੀਂ, ਜਿਹੜਾ ਉਹ ਐਡੀਸ਼ਨਲ ਚਾਰਜ ਦਿੱਤੇ ਗਏ ਸ਼੍ਰੀ ਮੁਕਤਸਰ ਸਾਹਿਬ ਤੋਂ ਹੀ ਆਉਂਦੇ ਨੇ, ਜਿਹੜੇ ਪੁਰਾਣੇ ਮੁਲਾਜ਼ਮ ਹੀ ਰਿਟਾਇਰ ਹੋ ਗਏ ਤੇ ਨਵੇਂ ਮੁਲਾਜ਼ਮ ਨਹੀਂ ਲੈ ਗਏ, ਪਰ ਵਿਕਾਸ ਜਿਹੜਾ ਹੈਗਾ ਬਹੁਤ ਘਟ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਐ ਨਾ ਇੱਥੇ ਕੋਈ ਛੋਟੀ ਮੰਡੀ ਆ ਤੇ ਇਨਕਮ ਹੈ ਨਹੀਂ, ਇਨਕਮ ਹੈ ਨਹੀਂ ਔਰ ਛੋਟੀ ਮੰਡੀ ਦੇ ਵਿੱਚ ਕੋਈ ਆ ਕੇ ਰਾਜੀ ਨਹੀਂ। ਔਰ ਜਿਹੜਾ ਕੋਈ ਅਫਸਰ ਆਉਂਦਾ ਉਹਦੇ ਵਿੱਚ ਰਹਿਣ ਨੂੰ ਚੰਗੀ ਪ੍ਰੋਪਰ ਜਗ੍ਹਾ ਵੀ ਹੈ ਨਹੀਂ, ਕੋਈ ਦਫ਼ਤਰ ਵੀ ਚੰਗਾ ਨਹੀਂਗਾ ਔਰ ਰਿਹਾਇਸ਼ ਵਾਸਤੇ ਵੀ ਚੰਗਾ ਨਹੀਂਗਾ। ਜੇ ਕੋਈ ਅਫਸਰ ਆਉਂਦਾ ਉਹਦੇ ਬੱਚਿਆਂ ਦੀ ਸਹੂਲਤਾਂ ਨਹੀਂ ਮਿਲਦੀਆਂ, ਇਸ ਕਰਕੇ ਇੱਥੇ ਕੋਈ ਲਾ ਕੇ ਰਾਜੀ ਨਹੀਂ। ਛੋਟੀ ਮੰਡੀ ਹੈ, ਇਨਕਮ ਨਾ ਹੋਣ ਕਰਕੇ ਇੱਥੇ ਮੁਲਾਜ਼ਮ ਘੱਟ ਆਉਂਦੇ ਆ।
ਇਸ ਕਰਕੇ ਇਹ ਪ੍ਰੋਬਲਮ ਰਹਿੰਦੀ ਹੈ।
ਜਿਵੇਂ ਤੁਸੀਂ ਜਿਹੜਾ ਅਕਾਲੀ ਦਲ ਦੇ ਵਿੱਚ ਵੀ ਰਹੇ, ਕਾਂਗਰਸ ਵਿੱਚ ਵੀ ਸੱਜਣ ਸਿੰਘ ਮਰਾੜ ਸਾਹਿਬ ਰਹੇ, ਹੁਣ ਜਿਹੜਾ ਹਲਕੇ ਵਿੱਚ ਤੁਸੀਂ ਜਿਹੜੀ ਆ ਕੰਮ ਕਰ ਰਹੇ ਹੋ, ਲੋਕਾਂ ਨੂੰ ਕੀ ਅਪੀਲ ਕਰੋਗੇ? ਜਿਹੜਾ ਜਿਵੇਂ ਸਰਕਾਰ ਕੁਛ ਕਹਿੰਦੇ ਵੀ ਸਰਕਾਰ ਕੋਲ ਸਾਧਨ ਹੁੰਦੇ, ਧੱਕਾ ਵੀ ਕਰ ਸਕਦੀ ਆ।
ਬਿਲਕੁਲ ਜੀ, ਧੱਕਾ ਨਾ ਅਸੀਂ ਕਦੇ ਕੀਤਾ, ਨਾ ਕਰਨ ਦੇਣਾ, ਨਾ ਪਹਿਲਾਂ ਅਸੀਂ ਕਰਨਾ ਨਹੀਂ। ਜੇ ਕੋਈ ਕਰੂਗਾ, ਧੱਕਾ ਨਹੀਂ ਹੋਣ ਦੇਣਾ। ਤੁਹਾਡਾ ਸਹਿਯੋਗ ਆ, ਤੁਹਾਡੇ ਸਾਰੇ ਜਿੰਨੇ ਤੁਸੀਂ ਟੀਵੀ ਚੈਨਲ ਵਾਲੇ ਆ, ਭਰਾ ਪ੍ਰੈਸ ਵਾਲੇ ਆ, ਤੁਹਾਡਾ ਸਹਿਯੋਗ ਚਾਹੀਦਾ, ਬਿਲਕੁਲ ਧੱਕਾ ਨਹੀਂ ਹੋਊਗਾ।
ਅਸੀਂ ਤਾਂ ਕਹਿੰਦੇ ਜਿਹੜੀ ਪੀਸਫੁਲੀ ਜਿਹੜੀਆਂ ਇਹ ਵੋਟਾਂ ਹੋਣ, ਜਿਵੇਂ ਹਰੇਕ ਵਾਰਡ ਦੇ ਵਿੱਚ 500 600 ਵੋਟ ਹੀ ਹੈਗੀ ਆ ਤੇ ਮੇਰੇ ਖਿਆਲ 2 ਵਜੇ ਤੱਕ ਹੀ ਕੰਮ ਨਿਬੜ ਜਾਣਾ, ਰਿਜ਼ਲਟ ਵੀ ਜਿਹੜੇ ਅੱਜ ਹੀ ਆਉਣੇ ਆ। ਤੇ ਕੀ ਲੱਗਦਾ ਵੀ ਜਿਹੜੇ ਤੁਸੀਂ ਆਜ਼ਾਦ ਉਮੀਦਵਾਰ ਠੱਲੇ ਨੇ, ਰਿਜ਼ਲਟ ਕੀ ਰਹਿਣਗੇ?
99 ਕੀ 100% ਤੁਹਾਨੂੰ ਮੈਂ ਕਹਿਣਾ, ਜਿਹੜਾ ਸਾਡਾ ਗੱਠਜੋੜ ਆ, ਉਹਦਾ ਆਉਣ ਵਾਲਾ ਪ੍ਰਧਾਨ ਬਣੂਗਾ। ਤੁਹਾਡੇ ਸਾਹਮਣੇ 4:30, 5 ਵਜੇ ਤੱਕ ਰਿਜ਼ਲਟ ਆ ਜਾਣਗੇ ਤੁਹਾਡੇ ਸਾਹਮਣੇ। ਮੇਰੇ 6 ਦੇ 6, ਬਾਕੀ ਵਾਰਡਾਂ ਚ ਅਕਾਲੀ ਦਲ ਦੇ ਅਸੀਂ, ਜਿਹੜਾ ਆਉਣ ਵਾਲਾ ਪ੍ਰਧਾਨ ਸਾਡਾ ਬਣੂਗਾ।
ਸਾਡੇ ਨਾਲ ਜੀ ਨੌਜਵਾਨ ਆਗੂ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮਰਾੜ ਸਾਹਿਬ ਦੇ ਜਿਹੜੇ ਬੇਟੇ ਨੇ, ਕਿਵੇਂ ਦੇਖ ਰਹੇ ਹੋ ਤੁਸੀਂ ਨੌਜਵਾਨ ਅੱਗੇ, ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਆ, ਉਹਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੁੰਦਾ।
ਦੇਖੋ ਜੀ, ਮੈਂ ਤਾਂ ਆਪ ਕਹੂੰਗਾ ਵੀ ਜੋ ਸਾਡੇ ਬਜ਼ੁਰਗਾਂ ਨੇ ਕਰਤਾ, ਹੁਣ ਅਗਲੀ ਜਨਰੇਸ਼ਨ ਸਾਂਭ ਰਹੀ ਹੈ। ਸਾਡਾ ਵੀ ਫਰਜ਼ ਬਣਦਾ ਇੱਥੇ ਆ ਕੇ ਬੈਠੀਏ, ਲੋਕਾਂ 'ਚ ਵਿਚਰੀਏ, ਲੋਕਾਂ ਦਾ ਪਤਾ ਲੱਗੂ ਸਾਡੇ ਨਾਲ ਵੀ ਸਾਡੇ ਪਰਿਵਾਰ ਨਾਲ ਕੌਣ ਜੁੜਿਆ, ਕਿਵੇਂ ਜੁੜਿਆ। ਤਾਂ ਕਰਕੇ ਸਾਡਾ ਇੱਥੇ ਹੋਣਾ ਬਹੁਤ ਜ਼ਰੂਰੀ ਹੈ, because ਅਸੀਂ ਇੱਥੇ ਹੋਵਾਂਗੇ ਤਾਂ ਉਨੀ ਸਾਡੀ ਫੈਮਿਲੀ ਦੀ ਬੈਕ ਸਪੋਰਟ ਹੋਰ ਸਟਰੋਂਗ ਹੁੰਦੀ ਹੈ ਤੇ ਨਾਲ ਵਰਕਰਾਂ ਨੂੰ ਮਿਲ ਕੇ ਉਹਨਾਂ ਨੂੰ ਵੀ ਹੌਸਲਾ ਹੁੰਦਾ ਹੈ ਵੀ ਹਾਂਜੀ, ਵੀ ਜੇ ਇੱਕ ਪੀੜ੍ਹੀ ਦੇ ਨਾਲ ਅਗਲੀ ਪੀੜ੍ਹੀ ਨਾਲ ਆ ਕੇ ਖੜੀ ਹੈ ਤੇ ਬਾਕੀ ਪਰਿਵਾਰ ਐਂਡ ਤੱਕ ਸਾਡੇ ਨਾਲ ਚੱਲੂਗਾ।
ਧੰਨਵਾਦ ਜੀ। ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ, ਕਿਵੇਂ ਚੱਲ ਰਿਹਾ ਇਲੈਕਸ਼ਨ? ਤੁਸੀਂ ਵੀ ਕੰਪੇਨ ਕਰਦੇ ਰਹੇ ਹੋ।
ਬਹੁਤ ਵਧੀਆ ਇਲੈਕਸ਼ਨ ਚੱਲ ਰਿਹਾ ਜੀ, ਬੜਾ ਸ਼ਾਂਤਮਈ ਮਾਹੌਲ ਨਾਲ ਇਲੈਕਸ਼ਨ ਚੱਲ ਰਿਹਾ ਜੀ। ਸਾਰੇ ਸਾਡੇ ਜਿੰਨੇ 6 ਦੇ 6 ਕੈਂਡੀਡੇਟ ਆ ਯਾਰ, ਸਾਰੇ ਸਾਨੂੰ ਪੂਰਨ ਉਮੀਦ ਆ 100% 6 ਦੇ 6 ਜਿੱਤਣਗੇ। ਜਿਵੇਂ ਪਾਪਾ ਨੇ ਕਿਹਾ ਕਿ ਸ਼ਾਮ ਨੂੰ 6 ਵਜੇ ਤੱਕ ਸਭ ਨੂੰ ਪਤਾ ਲੱਗ ਹੀ ਜਾਣਾ, ਪ੍ਰਧਾਨ ਵੀ ਸਾਡਾ ਹੋਊਗਾ ਤੇ ਸਾਰਾ ਕੁਝ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ।
ਬਹੁਤ ਬਹੁਤ ਧੰਨਵਾਦ ਜੀ। ਗੱਲਬਾਤ ਕੀਤੀ ਹੈ ਮਰਾੜ ਪਰਿਵਾਰ ਨਾਲ, ਉਹਨਾਂ ਦੇ ਬੇਟੇ ਵੀ ਸੀ ਤੇ ਮਰਾੜ ਸਾਹਿਬ ਵੀ ਸਾਡੇ ਨਾਲ ਮੌਜੂਦ ਸਨ। ਤਾਂ ਮੰਡੀ ਬਰੀਵਾਲਾ ਵਿੱਚ ਇਲੈਕਸ਼ਨ ਜਿਹੜੇ ਚੱਲ ਰਹੇ, ਤਕਰੀਬਨ ਮੇਰਾ ਖਿਆਲ ਵੀ ਜਿਹੜਾ 15 ਤੋਂ 20% ਵੋਟ ਜਿਹੜੀ ਪੋਲ ਵੀ ਹੋ ਰਹੀ, ਤਾਂ ਨਤੀਜੇ ਜਿਹੜੇ ਸ਼ਾਮ ਨੂੰ ਅੱਜ 4 ਵਜੇ ਤੱਕ ਜਿਹੜੇ ਆ ਰਹੇ ਹਨ। ਤੁਸੀਂ ਦੇਖਦੇ ਰਹੋ ਜੀ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਮੈਨੂੰ ਦਿਓ ਇਜਾਜ਼ਤ।
ਬਸ।
ਧੰਨਵਾਦ।
ਆ ਗਿਆ।